ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਚੌਦਾਂ ਤੋਂ ਸਤਾਰਾਂ ਅਗਸਤ ਕਿਵੇਂ ਦਾ ਬਣਿਆ ਰਹੇਗਾ। ਸਾਰੀ ਜਾਣਕਾਰੀ ਦੇ ਵਿੱਚ ਆਪਾਂ ਪਹਿਲਾਂ ਅੱਜ ਚੌਦਾਂ ਅਗਸਤ ਦੀ ਗੱਲ ਕਰਾਂਗੇ ਕਿ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਬਰਸਾਤ ਹੋ ਰਹੀ, ਕਿਉਂਕਿ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੂਰੇ ਪੰਜਾਬ ਦੇ ਉੱਪਰ ਮਾਹੌਲ ਬੱਦਲਵਾਈ ਵਾਲਾ ਬਣਿਆ ਹੋਇਆ। ਸਿਰਫ ਆਪਾਂ ਨੂੰ ਗੁਰਦਾਸਪੁਰ ਦਾ ਕੁਛ ਕੁ ਇਲਾਕਾ ਜੀ ਅਤੇ ਨਾਲ ਦੀ ਨਾਲ ਫਾਜ਼ਿਲਕਾ, ਫਿਰੋਜ਼ਪੁਰ ਦੇ ਕੁਛ ਕੁ ਇਲਾਕੇ ਦੇ ਵਿੱਚ ਬੱਦਲਵਾਈ ਦਾ ਦੌਰ ਘੱਟ ਦਿਖਾਈ ਦੇ ਰਿਹਾ, ਪਰ ਪੂਰੇ ਪੰਜਾਬ ਦੇ ਉੱਪਰ ਵਧੀਆ ਬੱਦਲਵਾਈ ਬਣੀ ਹੋਈ ਹੈ। ਕਿਸੇ ਕਿਸੇ ਇਲਾਕੇ ਵਿੱਚ ਤਾਂ ਰਾਤ ਦੋ ਵਜੇ ਤੋਂ ਚੰਗੀ ਬਰਸਾਤ ਹੋ ਰਹੀ ਹੈ ਅਤੇ ਕਿਸੇ ਇਲਾਕੇ ਵਿੱਚ ਸਵੇਰ ਤੋਂ ਬਰਸਾਤ ਸ਼ੁਰੂ ਹੋਈ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਅਸੀਂ ਗੱਲ ਕਰਾਂਗੇ ਜੀ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਮੌਸਮ ਦੇ ਹਾਲਾਤ ਕਿਵੇਂ ਦੇ ਬਣੇ ਹੋਏ ਨੇ, ਉਹ ਦੇਖ ਲੈਂਦੇ ਹਾਂ ਜੀ। ਤਾਜ਼ਾ ਵਾਰਨਿੰਗ ਅਲਰਟ ਜੋ ਪ੍ਰਾਪਤ ਹੋਏ ਨੇ ਉਹਦੇ ਮੁਤਾਬਕ ਪੂਰਬ ਦਾ ਇਲਾਕਾ ਜਿਹੜਾ ਕਿ ਹਿਮਾਚਲ ਵੱਲੋਂ ਸਿਸਟਮ ਪਹੁੰਚੇ ਹੋਏ ਨੇ, ਇਹਦੇ ਵਿੱਚ ਅਗਰ ਗੱਲ ਕਰੀ ਜਾਵੇ ਤਾਂ ਖਾਸ ਤੌਰ 'ਤੇ ਹੁਸ਼ਿਆਰਪੁਰ ਜ਼ਿਲ੍ਹਾ ਸਾਡਾ, ਜਲੰਧਰ ਜ਼ਿਲ੍ਹਾ ਹੋ ਗਿਆ ਜੀ, ਨਾਲ ਦੀ ਨਾਲ ਸਾਡਾ ਗੱਲ ਕਰੀਏ ਤਾਂ ਕਪੂਰਥਲੇ ਜ਼ਿਲ੍ਹੇ ਵਿੱਚ ਵੀ ਤਗੜਾ ਸਿਸਟਮ ਬਣਿਆ ਹੋਇਆ ਜੀ, ਨਵਾਂ ਸ਼ਹਿਰ ਜ਼ਿਲ੍ਹਾ ਹੋ ਗਿਆ, ਰੂਪਨਗਰ ਜ਼ਿਲ੍ਹਾ ਹੋ ਗਿਆ, ਚੰਡੀਗੜ੍ਹ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਨਾਲ ਦੀ ਨਾਲ ਲੁਧਿਆਣਾ ਅਤੇ ਮਲੇਰਕੋਟਲੇ ਵਿੱਚ ਬਹੁਤ ਤਗੜਾ ਸਿਸਟਮ ਬਣਿਆ ਹੋਇਆ ਜੀ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਰੁਕ ਰੁਕ ਕੇ ਹਲਕੀ ਦਰਮਿਆਨੀ ਤੋਂ ਭਾਰੀ ਬਰਸਾਤ ਹੋ ਰਹੀ ਹੈ, ਜਿਸ ਦੇ ਸਿੱਟੇ ਵਜੋਂ ਇਹਨਾਂ ਇਲਾਕਿਆਂ ਵਿੱਚ ਬਹੁਤ ਵਧੀਆ ਇੱਕ ਤਰੀਕੇ ਨਾਲ ਕਹਿ ਲਈਏ ਤਾਂ ਬਰਸਾਤ ਹੋਣ ਕਾਰਨ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਨਾਲ ਦੀ ਨਾਲ ਸਾਨੂੰ ਅਗਰ ਦੇਖਿਆ ਜਾਵੇ ਤਾਂ ਗੁਰਦਾਸਪੁਰ, ਪਠਾਨਕੋਟ ਦੇ ਵਿੱਚ ਵੀ ਸਿਸਟਮ ਪਹੁੰਚ ਚੁੱਕੇ ਨੇ। ਅੰਮ੍ਰਿਤਸਰ, ਤਰਨਤਾਰਨ ਇਹ ਇਲਾਕੇ ਨੂੰ ਵੀ ਕਿਤੇ ਨਾ ਕਿਤੇ ਸਿਸਟਮ ਨੇ ਕਵਰ ਕਰ ਲਿਆ ਜੀ। ਮੋਗਾ ਜ਼ਿਲ੍ਹਾ ਹੋ ਗਿਆ ਸਾਡਾ, ਬਰਨਾਲਾ ਜ਼ਿਲ੍ਹਾ ਹੋ ਗਿਆ ਜੀ, ਅਤੇ ਨਾਲ ਦੀ ਨਾਲ ਸੰਗਰੂਰ ਨੂੰ ਵੀ ਸਿਸਟਮ ਨੇ ਵਧੀਆ ਤਰੀਕੇ ਨਾਲ ਕਵਰ ਕਰ ਲਿਆ। ਨਾਲ ਦੀ ਨਾਲ ਮਾਨਸੇ ਨੂੰ ਵੀ ਇਹ ਹੌਲੀ ਹੌਲੀ ਸਿਸਟਮ ਕਵਰ ਕਰ ਰਿਹਾ, ਬਠਿੰਡੇ ਨੂੰ ਵੀ। ਉਸ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਨੂੰ ਵੀ ਸਿਸਟਮ ਦੇ ਵਿੱਚ ਥੋੜ੍ਹੀ ਦੇਰ ਵਿੱਚ ਐਂਟਰੀ ਮਿਲ ਜਾਵੇਗੀ ਅਤੇ ਫਿਰੋਜ਼ਪੁਰ ਅਤੇ ਮੁਕਤਸਰ ਦੇ ਵਿੱਚ ਸਿਸਟਮ ਵਧੀਆ ਤਰੀਕੇ ਨਾਲ ਪਹੁੰਚ ਚੁੱਕੇ ਨੇ। ਸਿਰਫ ਫਾਜ਼ਿਲਕਾ ਹੀ ਬਾਕੀ ਰਹਿ ਗਿਆ ਜੀ ਇੱਕ ਤਰੀਕੇ ਨਾਲ, ਅਤੇ ਗੁਰਦਾਸਪੁਰ, ਪਠਾਨਕੋਟ ਦੇ ਵਿਚਕਾਰ ਕੁਛ ਕੁ ਇਲਾਕਾ ਜਿਹਦੇ ਵਿੱਚ ਹਜੇ ਸਿਸਟਮ ਦੀ ਐਂਟਰੀ ਨਹੀਂ ਹੋਈ। ਆਉਂਦੇ ਕੁਛ ਘੰਟਿਆਂ ਵਿੱਚ ਸਿਸਟਮ ਇੱਥੇ ਐਂਟਰ ਹੋ ਜਾਵੇਗਾ। ਵਧੀਆ ਬਰਸਾਤ ਹੋਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ ਜ਼ਿਲ੍ਹਿਆਂ ਦੇ ਹਿਸਾਬ ਨਾਲ ਆਉਂਦੇ ਦਿਨਾਂ ਵਿੱਚ ਕਦੋਂ ਕਦੋਂ ਕਿਹੜੇ ਜ਼ਿਲ੍ਹੇ ਵਿੱਚ ਕਿਵੇਂ ਦੀ ਬਰਸਾਤ ਹੋਵੇਗੀ। ਸਭ ਤੋਂ ਪਹਿਲਾਂ ਪੰਦਰਾਂ ਅਤੇ ਸੋਲਾਂ ਅਗਸਤ ਦੀ ਗੱਲ ਕਰੀਏ ਤਾਂ ਪੰਦਰਾਂ ਸੋਲਾਂ ਅਗਸਤ ਨੂੰ ਤੁਸੀਂ ਦੇਖੋਗੇ ਕਿ ਪੰਜਾਬ ਦੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ, ਮੋਹਾਲੀ ਵਿੱਚ ਵਧੀਆ ਬਰਸਾਤ ਦੀ ਉਮੀਦ ਹੈ। ਬਾਕੀ ਪੰਜਾਬ ਦੇ ਵਿੱਚ ਮੌਸਮ ਠੀਕ ਠਾਕ ਹੈ, ਪਰ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ ਅਤੇ ਬਠਿੰਡੇ ਦੇ ਵਿੱਚ ਮੌਸਮ ਡਰਾਈ ਰਹਿਣ ਦੀ ਉਮੀਦ ਹੈ। ਖੁਸ਼ਕ ਮੌਸਮ ਦੇਖਣ ਨੂੰ ਮਿਲੇਗਾ, ਕੋਈ ਭਾਰੀ ਉਮੀਦ ਮੀਂਹ ਦੀ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਆਖਰੀ ਅਗਰ ਗੱਲ ਕਰੀਏ ਆਉਂਦੇ ਦਿਨਾਂ ਦੀ ਤਾਂ ਆਉਂਦੇ ਦਿਨਾਂ ਵਿੱਚ ਤੁਸੀਂ ਦੇਖੋਗੇ ਸੋਲਾਂ ਅਗਸਤ ਨੂੰ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਵਿੱਚ ਠੀਕ ਠਾਕ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ ਅਤੇ ਬਾਕੀ ਪੂਰੇ ਪੰਜਾਬ ਵਿੱਚ ਬੱਦਲਵਾਈ ਦਾ ਦੌਰ ਬਣਿਆ ਰਹੇਗਾ, ਜੋ ਕਿ ਇੱਕ ਚੰਗਾ ਸੰਕੇਤ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਕਾਰਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹਲਕਾ ਦਰਮਿਆਨਾ ਅਤੇ ਮੀਂਹ ਦਾ ਮਾਹੌਲ ਬਣਿਆ ਰਹੇਗਾ। ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਸਾਨੂੰ ਦੇਖਣ ਨੂੰ ਮਿਲੇਗੀ। ਆਖਰੀ ਦਿਨ ਦੀ ਅਗਰ ਗੱਲ ਕਰੀਏ ਸਤਾਰਾਂ ਅਗਸਤ ਦੀ, ਤੁਸੀਂ ਦੇਖੋਗੇ ਸਤਾਰਾਂ ਅਗਸਤ ਨੂੰ ਪੰਜਾਬ ਦਾ ਪੂਰਬੀ ਇਲਾਕਾ ਯਾਨੀ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ ਵਿੱਚ ਜ਼ਿਆਦਾ ਮੀਂਹ ਦੀ ਉਮੀਦ ਹੈ, ਜ਼ਿਆਦਾ ਬੱਦਲਵਾਈ ਦੇਖਣ ਨੂੰ ਮਿਲੇਗੀ ਅਤੇ ਬਾਕੀ ਪੂਰੇ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨਾ ਸੁਭਾਅ ਬੱਦਲਵਾਈ ਦਾ ਦੇਖਣ ਨੂੰ ਮਿਲੇਗਾ। ਮੀਂਹ ਦੀ ਗੱਲ ਕਰੀਏ ਜਾਂ ਬੱਦਲਵਾਈ ਦੀ ਗੱਲ ਕਰੀਏ, ਆਉਂਦੇ ਤਿੰਨ ਚਾਰ ਦਿਨ ਲਗਾਤਾਰ ਪੰਜਾਬ ਦੇ ਉੱਪਰ ਹੁਣ ਬੱਦਲਵਾਈ ਦਾ ਦੌਰ ਚਾਲੂ ਰਹੇਗਾ, ਬੱਦਲਵਾਈ ਬਣੀ ਰਹੇਗੀ, ਜਿਹਦੇ ਸਿੱਟੇ ਵਜੋਂ ਸਾਨੂੰ ਦੇਖਣ ਨੂੰ ਮਿਲੇਗਾ ਕਿ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਹੁਣ ਹਾਲਾਤ ਜਿਹੜੇ ਨੇ ਉਹ ਮੀਂਹ ਦੇ ਹੀ ਬਣਦੇ ਦਿਖਾਈ ਦੇ ਰਹੇ ਨੇ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਸਤਾਰਾਂ ਅਗਸਤ ਤੱਕ ਦੀ। ਆਪਾਂ ਜਿਵੇਂ ਹੀ ਕੋਈ ਨਵੀਂ ਅਪਡੇਟ ਪ੍ਰਾਪਤ ਹੋਵੇਗੀ, ਦੁਪਹਿਰ ਦੀ ਜਾਣਕਾਰੀ ਲਗਭਗ ਦੋ ਕੁ ਵਜੇ ਦੇ ਕਰੀਬ, ਸ਼ਾਮ ਦੀ ਜਾਣਕਾਰੀ ਚਾਰ ਕੁ ਵਜੇ ਅਤੇ ਰਾਤ ਦੀ ਜਾਣਕਾਰੀ ਛੇ ਸਾਢੇ ਛੇ ਵਜੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।